ਭਾਬੀ,
ਕੀ ਕਹਿ ਕੇ ਆਈ ਅੰਦਰ?
ਕਿ ਰੋਟੀ ਬਣਾਓ। ਮੈਂ ਕਿਉਂ ਰੋਟੀਆਂ ਬਣਾਵਾਂ? ਨਾਲੇ ਮੈਂ ਤੁਹਾਡੇ ਵਾਸਤੇ ਕਿਉਂ ਬਣਾਵਾਂ? ਅੱਗੇ ਮੈਂ ਰੋਟੀਆਂ ਬਣਾਉਣੀ ਆ? ਮੇਰੇ ਕੋਲ ਨਹੀਂ ਬਣਦੀਆਂ ਰੋਟੀਆਂ।
ਅੱਛਾ ਦੀਦੀ, ਇਹ ਬਹੁਤ ਵਧੀਆ ਗੱਲ ਆ। ਆਪ ਖਾਣਾ ਬਣਾ ਨਹੀਂ ਸਕਦੇ ਤੇ ਮੇਰੇ ਬਣਾਏ ਖਾਣੇ ਦੇ ਵਿੱਚ ਨੁਕਸ ਕੱਢਣ ਜੋਗੇ ਜੇ। ਤੇ ਨਾਲੇ ਤੁਸੀਂ ਕਹਿੰਦੇ ਜੇ ਤੁਹਾਡੀ ਮਰਜ਼ੀ ਦੇ ਨਾਲ ਚੱਲਾਂ। ਮੈਂ ਕੋਈ ਰਿਮੋਟ ਦੇ ਨਾਲ ਚੱਲਣ ਵਾਲੀ ਕਠਪੁਤਲੀ ਆ? ਜੇ ਤੁਸੀਂ ਆਪਣੀ ਮਰਜ਼ੀ ਦਾ ਖਾਣਾ ਖਾਣਾ ਚਾਹੁੰਦੇ ਜੇ ਨਾ, ਤੇ ਫਿਰ ਆਪ ਹੀ ਬਣਾਇਆ ਕਰੋ। ਤੇ ਨਾਲੇ ਜਦੋਂ ਮੈਂ ਰਸੋਈ ਦੇ ਵਿੱਚ ਜਾਵਾਂ ਨਾ, ਤੇ ਕੋਈ ਮੇਰਾ ਮੂਡ ਨਹੀਂ ਖਰਾਬ ਕਰੂਗਾ। ਤੁਸੀਂ ਕੋਈ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ। ਤੇ ਅੱਜ ਤੋਂ ਬਾਅਦ ਮੈਂ ਇਹ ਵੀ ਨਹੀਂ ਤੁਹਾਨੂੰ ਪੁੱਛਣਾ ਕਿ ਕਿੰਨਾ ਲੂਣ ਪਾਉਣਾ ਵਾ, ਕਿੰਨਾ ਤੇਲ ਪਾਉਣਾ ਵਾ। ਮੈਂ ਆਪਣੀ ਮਰਜ਼ੀ ਦੇ ਨਾਲ ਸਾਰਾ ਪਾਉਂਗੀ।
ਮੰਮੀ, ਵੇਖ ਲਿਆ ਨਾ ਭਾਬੀ ਕਿੰਨਾ ਬੋਲਣ ਡਈ ਮੇਰੇ ਨਾਲ।
ਮਨਪ੍ਰੀਤ ਪੁੱਤ, ਹੁਣ ਨਾ ਤੇਰੀ ਭਾਬੀ ਦੀ ਸਹਿਣ ਸ਼ਕਤੀ ਜਿਹੜੀ ਨਾ ਉਹ ਖਤਮ ਹੋ ਚੁੱਕੀ ਆ, ਤੇ ਹੁਣ ਤੇ ਕਮਲਪ੍ਰੀਤ ਵੀ ਉਹਦੀ ਸਾਈਡ ਲੈਣ ਡਿਆ ਪਿਆ ਵਾ। ਉਹ ਤੇ ਹੁਣ ਮੈਨੂੰ ਸਮਝਾਉਣ ਡਿਆ ਪਿਆ ਵਾ, ਤੇ ਮੈਂ ਨਹੀਂ ਚਾਹੁੰਦੀ ਉਹ ਅੱਡ ਹੋ ਜਾਣ। ਅਸੀਂ ਨੂੰਹ ਨੂੰ ਕਾਬੂ ਕਰਦਿਆਂ ਕਰਦਿਆਂ ਕਿਤੇ ਹੋਰ ਹੀ ਨਾ ਪਵਾੜਾ ਪਾ ਲਈਏ, ਉਹ ਚੁੱਲੀ ਬਿਸਤਰਾ ਚੁੱਕ ਕੇ ਤੇ ਅੱਡ ਹੋ ਜਾਣਾ। ਤੇ ਭੈਣਾ, ਮੇਰੇ ਕੋਲ ਤਾਂ ਨਹੀਂ ਰਸੋਈ 'ਚ ਪੱਕਦੀ ਰੋਟੀ ਬੁੱਢੇ ਬਾਰੇ, ਤੇ ਤੇਰਾ ਮੈਨੂੰ ਪਤਾ ਜਿੰਨੀ ਕੁ ਤੂੰ ਪਕਾਉਣੀ ਆ। ਤੇ ਪੁੱਤ, ਹੁਣ ਨਾ ਤੂੰ ਨਾ ਘਰ ਦੇ ਮਸਲਿਆਂ 'ਚ ਦਖਲਅੰਦਾਜ਼ੀ ਦੇਣੀ ਘੱਟ ਕਰ ਦੇ, ਤੂੰ ਘੱਟ ਹੀ ਬੋਲਿਆ ਕਰ ਘਰ ਦੇ ਮਸਲਿਆਂ 'ਚ।